ਸਮਾਂ ਬਰਬਾਦ ਇੰਜ ਕਰਦੇ ਹੋ ਲੋਕੋ, ਜਿਵੇਂ ਬੱਸ ਵਿੱਚ ਗੱਲ ਹੁੰਦੀ ਤੁਹਾਡੇ ਸਾਰੀ ਜੀ। ਕਰਦੇ ਹੋ ਗੋਲਾ ਧੰਦਾ ਟੁੱਟ ਟੁੱਟ ਕੇ, ਛੱਡ ਸਹੀ ਕੰਮ ਕਾਹਤੋਂ ਤੁਹਾਡੀ ਮੱਤ ਮਾਰੀ ਜੀ। ਸਮਾਂ ਬਰਬਾਦ ਇੰਜ ਕਰਦੇ ਹੋ ਲੋਕੋ, ਜਿਵੇਂ ਬੱਸ ਵਿੱਚ ਗੱਲ ਹੁੰਦੀ ਤੁਹਾਡੇ ਸਾਰੀ ਜੀ। ਕਰਦੇ ਹੋ ਗੋਲਾ ਧੰਦਾ ਟੁੱਟ ਟੁੱਟ ਕੇ, ਛੱਡ ਸਹੀ ਕੰਮ ਕਾਹਤੋਂ ਤੁਹਾਡੀ ਮੱਤ ਮਾਰੀ ਜੀ। ਰੱਬ ਨੂੰ ਧਿਆ ਲਓ ਸੱਚੇ ਦਿਲ ਨਾਲ, ਰੱਬ ਨੂੰ ਧਿਆ ਲਓ ਸੱਚੇ ਦਿਲ ਨਾਲ, ਸਮਾਂ ਲੰਘ ਗਿਆ ਮੁੜ ਕੇ ਨੀ ਵਾਪਸ ਆਉਣਾ, ਸਮਾਂ ਲੰਘ ਗਿਆ ਮੁੜ ਕੇ ਨੀ ਵਾਪਸ ਆਉਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ, ਰੋਣਾ ਹੀ ਰੋਣਾ। ਅਕਲਾਂ ਨੂੰ ਪੈ ਗਏ ਪਿੱਸੂ, ਸੋਚ ਹੋ ਗਈ ਮਾੜੀ, ਲੋਕੀ ਆਖਦੇ ਨੇ ਰੱਬ ਹੈ ਨੀ, ਰੱਬ ਨੀ ਹੁੰਦਾ। ਨਸ਼ਿਆਂ ਨੇ ਖਾ ਲਈ ਜਵਾਨ ਅੰਦਰੋਂ, ਫਿਰ ਆਖਦੇ ਜਨਾਨੀ ਕੋਲੇ ਬੱਚਾ ਨੀ ਹੁੰਦਾ। ਅਕਲਾਂ ਨੂੰ ਪੈ ਗਏ ਪਿੱਸੂ, ਸੋਚ ਹੋ ਗਈ ਮਾੜੀ, ਲੋਕੀ ਆਖਦੇ ਨੇ ਰੱਬ ਹੈ ਨੀ, ਰੱਬ ਨੀ ਹੁੰਦਾ। ਨਸ਼ਿਆਂ ਨੇ ਖਾ ਲਈ ਜਵਾਨ ਅੰਦਰੋਂ, ਫਿਰ ਆਖਦੇ ਜਨਾਨੀ ਕੋਲੇ ਬੱਚਾ ਨੀ ਹੁੰਦਾ। ਬੇਸ਼ਰਮ ਸਲੀਕਾ ਇੰਨਾ ਹੋ ਗਿਆ, ਬੇਸ਼ਰਮ ਸਲੀਕਾ ਇੰਨਾ ਹੋ ਗਿਆ, ਨੂੰਹ ਨਾ ਸੱਸ ਦੀ ਕਦਰ ਕਰੇ ਚੁੱਪ ਰਹਿੰਦਾ ਏ ਪ੍ਰਾਹੁਣਾ, ਨੂੰਹ ਨਾ ਸੱਸ ਦੀ ਕਦਰ ਕਰੇ ਚੁੱਪ ਰਹਿੰਦਾ ਏ ਪ੍ਰਾਹੁਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ, ਰੋਣਾ ਹੀ ਰੋਣਾ। ਮਾਣ ਮਰਜ਼ਾਦਾ ਮੁੱਕ ਚੱਲੀ, ਨਾਲੇ ਹੋਰ ਦੱਸਾਂ ਚਿੱਟਾ ਖੂਨ ਹੋ ਗਿਆ ਇਹ ਜਣੇ ਖਣੇ ਦਾ। ਮੁਸ਼ਕਲ ਸਮੇਂ ਜਿਹੜਾ ਕੰਮ ਵੀ ਨਾ ਆਵੇ, ਫਿਰ ਫਾਇਦਾ ਕੀ ਏ ਉਹਦਾ ਯਾਰ ਖਾਸ ਬਣੇ ਦਾ। ਮਾਣ ਮਰਜ਼ਾਦਾ ਮੁੱਕ ਚੱਲੀ, ਨਾਲੇ ਹੋਰ ਦੱਸਾਂ ਚਿੱਟਾ ਖੂਨ ਹੋ ਗਿਆ ਇਹ ਜਣੇ ਖਣੇ ਦਾ। ਮੁਸ਼ਕਲ ਸਮੇਂ ਜਿਹੜਾ ਕੰਮ ਵੀ ਨਾ ਆਵੇ, ਫਿਰ ਫਾਇਦਾ ਕੀ ਏ ਉਹਦਾ ਯਾਰ ਖਾਸ ਬਣੇ ਦਾ। ਮਾੜੇ ਟਾਈਮ ਕੰਮ ਕੋਈ ਓਪਰਾ ਆਵੇ, ਮਾੜੇ ਟਾਈਮ ਕੰਮ ਕੋਈ ਓਪਰਾ ਆਵੇ, ਫਿਰ ਦੱਸੋ ਇਹ ਜਿਹਾ ਯਾਰ ਕਿਹੜਾ ਫੋੜੇ ਤੇ ਲਾਉਣਾ, ਫਿਰ ਦੱਸੋ ਇਹ ਜਿਹਾ ਯਾਰ ਕਿਹੜਾ ਫੋੜੇ ਤੇ ਲਾਉਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ, ਰੋਣਾ ਹੀ ਰੋਣਾ। ਪਈ ਆ ਵਿਦੇਸਾਂ ਵਿੱਚ ਸਾਂਭੀ ਪੂੰਜੀ ਜਿਹੜੀ, ਉਹ ਅੱਗੇ ਜਾ ਕੇ ਇੱਕ ਦੀ ਇਕਵੰਜਾ ਬਣਦੀ। ਕੱਤ ਕੱਤ ਲੀਰਾਂ ਸੂਟ ਕੱਤਿਆ ਜਿਹੜਾ ਏ, ਉਹ ਅੱਗੇ ਜਾ ਕੇ ਪੈਣ ਦੇ ਲਈ ਮੰਜਾ ਬਣਦੀ। ਪਈ ਆ ਵਿਦੇਸਾਂ ਵਿੱਚ ਸਾਂਭੀ ਪੂੰਜੀ ਜਿਹੜੀ, ਉਹ ਅੱਗੇ ਜਾ ਕੇ ਇੱਕ ਦੀ ਇਕਵੰਜਾ ਬਣਦੀ। ਕੱਤ ਕੱਤ ਲੀਰਾਂ ਸੂਟ ਕੱਤਿਆ ਜਿਹੜਾ ਏ, ਉਹ ਅੱਗੇ ਜਾ ਕੇ ਪੈਣ ਦੇ ਲਈ ਮੰਜਾ ਬਣਦੀ। ਕੰਮ ਨਹੀਂ ਆਉਣੀ ਤੁਹਾਡੇ ਕਾਲੀਏ ਕਮਾਈ, ਕੰਮ ਆਊ ਰਾਮ ਨਾਮ ਜਿਹੜਾ ਮੂੰਹੋਂ ਜਪਿਆ। ਕੰਮ ਆਊ ਤੇਰੇ ਕੀਤੀ ਮਨ ਨਾਲ ਲੜਾਈ, ਕੰਮ ਆਉਣਾ ਨਹੀਂ ਐਵੇਂ ਤੇਰੇ ਖਪਿਆ। ਸੋਚ ਤੇ ਵਿਚਾਰ ਕਰ ਲਓ ਥੋੜੀ ਬਾਹਲੀ, ਸੋਚ ਤੇ ਵਿਚਾਰ ਕਰ ਲਓ ਥੋੜੀ ਬਾਹਲੀ, ਪਾਲ ਰਾਮੇ ਵਾਲਾ ਦੱਸ ਰਿਹਾ ਗਾ ਕੇ ਇਹ ਗਾਣਾ, ਪਾਲ ਰਾਮੇ ਵਾਲਾ ਦੱਸ ਰਿਹਾ ਗਾ ਕੇ ਇਹ ਗਾਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ। ਕਰਦੇ ਹੋ ਹੱਸ ਹੱਸ ਗੱਲਾਂ ਗੰਦੀਆਂ, ਸਮਾਂ ਲੰਘ ਗਿਆ ਪਿੱਛੋਂ ਪੈ ਜੂ ਰੋਣਾ ਹੀ ਰੋਣਾ, ਰੋਣਾ ਹੀ ਰੋਣਾ।